ਲੋਕ ਰਾਸ਼ਟਰਪਤੀ ਰਾਜ ਲਾਗੂ ਭਾਲਦੇ ਸੀ ਕਿ ਰਾਸ਼ਟਰਪਤੀ ਰਾਜ ਲਾਗੂ ਹੋਵੇ, ਪਰ ਇੱਥੇ ਤਾਂ ਹੁਣ ਪੁਲਿਸ ਦਾ ਰਾਜ ਭਾਈ ਲਾਗੂ ਕਰ ਦਿੱਤਾ ਭਗਵੰਤ ਮਾਨ ਨੇ। ਉਹਨਾਂ ਦੀਆਂ ਡੋਰਾਂ ਖੁੱਲੀਆਂ ਛੱਡ ਦਿੱਤੀਆਂ, ਉਹਨਾਂ ਨੂੰ ਕਹਿ ਦਿੱਤਾ ਕਿ ਭਾਈ ਜੋ ਤੁਸੀਂ ਮਰਜ਼ੀ ਕਰੋ, ਜਿਸ ਦੇ ਮਰਜ਼ੀ ਨਾਲ ਧੱਕਾ ਕਰੋ, ਜਿਸ ਨੂੰ ਮਰਜ਼ੀ ਕੁੱਟੋ ਮਾਰੋ, ਤੁਹਾਨੂੰ ਕੋਈ ਬੁਲਾਊਗਾ ਨਹੀਂ। ਪਤਾ ਨਹੀਂ ਇੰਨਾ ਕੀ ਫਤੂਰ ਚੜਿਆ ਕਿ ਲੋਕਾਂ ਦੇ ਨੌਜਵਾਨ ਮਾਰ ਕੇ ਤੁਹਾਨੂੰ ਫੀਤੀਆਂ ਲਗਾ ਕੇ ਪਾਪੀਓ, ਕੀ ਤੁਸੀਂ ਇੱਥੇ ਖੱਟ ਕੇ ਲੈ ਜਾਓਗੇ, ਕੀ ਲੈ ਜਾਓਗੇ? ਜਿਹੜੀਆਂ ਲਾਹਨਤਾਂ ਪੈਂਦੀਆਂ ਨੇ, ਜਿਹੜੀਆਂ ਅੱਜ ਲਾਹਨਤਾਂ ਪੈ ਰਹੀਆਂ ਨੇ, ਅੱਜ ਬੱਚਾ ਬੱਚਾ ਪਾ ਰਿਹਾ ਹੈਗਾ, ਅੱਜ ਬੁੱਚੜ ਦੇ ਖਿਤਾਬ ਤੁਹਾਨੂੰ ਮਿਲਣ ਵਾਲੇ ਨੇ। ਤੇ ਸ਼ਰਮ ਕਰੋ ਕਿ ਮਾੜਾ ਮੋਟਾ ਆਪਣੇ ਬੱਚਿਆਂ ਵੱਲ ਵੀ ਦੇਖੋ। ਕਿਸੇ ਦੇ ਬੱਚੇ ਮਾਰਦੇ ਹੋ ਕਿ ਠੀਕ ਹੈ ਕਿ ਭਾਈ ਕਿਸੇ ਦੇ ਗਲਤੀ ਕੀਤੀ ਆ, ਉਹਦੇ ਉੱਤੇ ਕੇਸ ਬਣਾਓ, ਕੋਰਟ ਦੇ ਵਿੱਚ ਪੇਸ਼ ਕਰੋ ਉਹਨੂੰ, ਤੇ ਉਹਨੂੰ ਕੋਰਟ ਜੋ ਮਰਜ਼ੀ ਸਜ਼ਾ ਦੇਵੇ। ਤੁਹਾਡੇ ਕੋਲੇ ਕੀ ਅਧਿਕਾਰ ਆ? ਕਿਹਦੀਆਂ ਲੱਤਾਂ ਤੋੜ ਦਿੰਦੇ ਹੋ, ਬਾਹਾਂ ਤੋੜ ਦਿੰਦੇ ਹੋ, ਕਿਹਦੇ ਪੱਟ 'ਚ ਗੋਲੀ ਮਾਰਦੇ ਹੋ, ਕਿਹਦੇ ਲੱਤ 'ਚ ਮਾਰਦੇ ਹੋ, ਕਿਸੇ ਦੇ ਛਾਤੀ 'ਚ ਮਾਰਦੇ ਹੋ, ਕਿਸੇ ਨੂੰ ਕਰੰਟ ਲਾ ਕੇ ਮਾਰ ਦਿੰਦੇ ਹੋ। ਇਹ ਤੁਸੀਂ ਇੱਕ ਬੁੱਚੜਪਣੇ ਦੀ ਅਥਾਹ ਆਪਾਂ ਕਹਿ ਲਈਏ ਕਿ ਤੁਸੀਂ ਹੱਦਾਂ ਪਾਰ ਕਰ ਦਿੱਤੀਆਂ। ਤੇ ਅੱਜ ਸਾਡੇ ਲੋਕ ਪਤਾ ਨਹੀਂ ਕਿਉਂ ਸੁੱਤੇ ਪਏ ਆ। ਸਾਡੇ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਪਤਾ ਨਹੀਂ ਕਿਉਂ ਸੁੱਤੀਆਂ ਪਈਆਂ ਨੇ ਵੀ ਨਜਾਇਜ਼ ਮਾਰ ਰਹੇ ਨੇ ਬੰਦੇ ਯਾਰ, ਘੱਟੋ ਘੱਟ ਤੁਸੀਂ ਇਸ ਤਰ੍ਹਾਂ ਬੋਲ ਪਾਓ। ਮੈਂ ਤੁਹਾਨੂੰ ਪਹਿਲਾਂ ਵੀ ਉਦਾਹਰਨ ਦਿੱਤੀ ਸੀ, ਇੱਕੋ ਇੱਕ ਲੀਡਰ ਆ ਸੁਖਪਾਲ ਸਿੰਘ ਖਹਿਰਾ, ਤੇ ਉਹ ਭਾਈ ਹਰ ਮੁੱਦੇ ਉੱਤੇ ਬੋਲਦਾਗਾ। ਜੇ ਕਿਸੇ ਉੱਤੇ ਯੁਆਪਾ ਲੱਗ ਜੇ ਕਾਨੂੰਨ ਤੇ ਉਹਦੇ ਉੱਤੇ ਵੀ ਬੋਲਦਾ, ਐਨ ਐਸ ਏ ਤਹਿਤ ਵੀ ਬੋਲਦਾਗਾ। ਜਾਣੀ ਕਿ ਹਰ ਇੱਕ ਮੁੱਦੇ ਉੱਤੇ ਜਿਹੜਾ ਕਿ ਸੁਖਪਾਲ ਸਿੰਘ ਖਹਿਰਾ ਬੋਲਦਾਗਾ, ਬਾਕੀਆਂ ਦੇ ਮੂੰਹ ਉੱਤੇ ਤਾਂ ਤਾਲੇ ਲੱਗ ਚੁੱਕੇ ਨੇ ਇੱਕ ਦੋ ਨੂੰ ਹੋਰ ਛੱਡ ਕੇ। ਜਾਣੀ ਕਿ ਹੁਣ ਕਰਨਲ ਪਰਿਵਾਰ ਦਾ ਜਿਹੜਾ ਮਾਮਲਾ ਗਾ ਉਹ ਫਿਰ ਭਖਦਾ ਨਜ਼ਰ ਆਊਗਾ। ਜਲਦੀ ਪੁਲਿਸ ਵਾਲੇ ਇਸ ਸਲਾਖਾਂ ਦੇ ਪਿੱਛੇ ਹੋਣਗੇ, ਉਸ ਤੋਂ ਬਾਅਦ ਕੇਸ ਚੱਲੂਗਾ, ਸੀਬੀਆਈ ਇਨਕੁਆਇਰੀ ਕਰੂਗੀ ਜਸਪ੍ਰੀਤ ਸਿੰਘ ਦੀ, ਤਾਂ ਫਿਰ ਇਹਨਾਂ ਨੂੰ ਜਿਹੜੀਆਂ ਹੱਥਕੜੀਆਂ ਦੁਬਾਰੇ ਫੇਰ ਲੱਗਣਗੀਆਂ। ਜਾਣੀ ਕਿ ਹੁਣ ਮਾਰਨਾ ਬੱਚਾ ਕਿਸੇ ਦਾ ਸੌਖਾ ਗਾ ਤੇ ਤੁਹਾਨੂੰ ਇਹ ਸੀ ਕਿ ਸਾਡੀਆਂ ਫੀਤੀਆਂ ਲੱਗ ਜਾਣੀਆਂ, ਅਸੀਂ ਡੀਐਸਪੀ, ਕੋਈ ਐਸਪੀ, ਕੋਈ ਇੰਸਪੈਕਟਰ ਬਣ ਜੂਗਾ, ਕੋਈ ਕੁਛ ਬਣ ਜੂ, ਕੋਈ ਕੁਛ ਬਣ ਜੂਗਾ, ਉਹ ਉੱਪਰੋਂ ਨਾਮ ਮਿਲ ਜਾਊਗਾ ਤੇ ਅੱਗੇ ਤੋਂ ਫਿਰ ਉਸ ਤਰ੍ਹਾਂ ਹੀ ਕਰਨਾਗਾ। ਜੇਕਰ ਅੱਜ ਜਸਪ੍ਰੀਤ ਸਿੰਘ ਨੂੰ ਇਨਸਾਫ ਨਹੀਂ ਮਿਲਦਾ ਤਾਂ ਇਹ ਸਮਝ ਲਓ ਕਿ ਆਉਣ ਵਾਲੀਆਂ ਤੁਹਾਡੀਆਂ ਨਸਲਾਂ ਇਹਨਾਂ ਪੁਲਿਸ ਵਾਲਿਆਂ ਨੇ ਨੱਬੇ ਬਾਨਵੇਂ ਦਹਾਕੇ ਜਿਸ ਤਰ੍ਹਾਂ ਪਹਿਲਾਂ ਕਈ ਕਈ ਸਾਲਾਂ ਜੰਜ ਨਹੀਂ ਚੜੀਆਂ ਸੀ ਤੇ ਉਸ ਤਰ੍ਹਾਂ ਖਤਮ ਕਰ ਦੇਣੇ ਆ। ਆਉਣ ਵਾਲਾ ਟਾਈਮ ਤੁਸੀਂ ਇਹ ਯਾਦ ਰੱਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।